ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਖਨੌਰੀ ਬਾਰਡਰ ਤੇ ਸਥਿਤੀ ਤਣਾਅ ਵਾਲੀ ਬਣਦੀ ਜਾ ਰਹੀ ਹੈ, ਟਕਰਾਅ ਵਾਲੀ ਬਣਦੀ ਜਾ ਰਹੀ ਹੈ। ਅੱਜ ਕੋਸ਼ਿਸ਼ ਕੀਤੀ ਡੀਆਈਜੀ ਮਨਦੀਪ ਸਿੰਘ ਸਿੱਧੂ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਕਿਸਾਨਾਂ ਨਾਲ ਗੱਲ ਕਰਨ ਦੀ, ਤੇ ਕਿਸਾਨ ਕਹਿੰਦੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੇ ਲੈ ਕੇ ਆਓ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਵੈਸੇ ਵੀ ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਕੇਂਦਰ ਸਰਕਾਰ ਵੱਲੋਂ ਆਪਣੀ ਸਥਿਤੀ ਸਪਸ਼ਟ ਕੀਤੀ ਕਿ ਇਸ ਗ੍ਰਿਫਤਾਰੀ, ਇਸ ਹਿਰਾਸਤ ਦੇ ਵਿੱਚ ਕੇਂਦਰ ਦਾ ਕੋਈ ਹੱਥ ਨਹੀਂ, ਪੰਜਾਬ ਸਰਕਾਰ ਨੂੰ ਵੀ ਸਥਿਤੀ ਸਪਸ਼ਟ ਕਰ ਦੇਣੀ ਚਾਹੀਦੀ ਹੈ। ਉਂਝ ਮਨਦੀਪ ਸਿੰਘ ਸਿੱਧੂ ਨੇ ਇਹ ਗੱਲ ਕਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਬਜ਼ੁਰਗ ਨੇਤਾ ਨੇ, ਬਿਮਾਰ ਨੇ, ਇਸ ਕਰਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਡੀਐਮਸੀ ਦਾਖਲ ਕਰਵਾਇਆ ਗਿਆ ਹੈ। ਡੀਐਮਸੀ ਵਿਖੇ ਉਹਨਾਂ ਨੇ ਕੁਛ ਨਹੀਂ ਖਾਧਾ ਪੀਤਾ, ਉਹਨਾਂ ਨੇ ਪਾਣੀ ਪੀਤਾ ਜਾਂ ਕੈਂਸਰ ਦੀ ਦਵਾਈ ਲਈ ਹੈ। ਹਾਲਾਂਕਿ ਸਰਬਨ ਸਿੰਘ ਪੰਧੇਰ ਨੇ ਇਹ ਇਲਜ਼ਾਮ ਲਾਇਆ ਹੈ ਕਿ ਉਹਨਾਂ ਨੂੰ ਧੱਕੇ ਨਾਲ ਉਹਨਾਂ ਨੂੰ ਕੁਛ ਨਾ ਕੁਛ ਖਿਲਾਇਆ ਪਿਲਾਇਆ ਜਾਏਗਾ, ਇਹ ਉਹਨਾਂ ਨੇ ਕਿਹਾ। ਦੂਜੇ ਪਾਸੇ ਜਿਹੜਾ ਅੱਜ ਇੱਕ ਦਿਨ ਹੋ ਚੁੱਕਿਆ ਹੈ ਸੁਖਜੀਤ ਸਿੰਘ ਹਰਦੋ ਜਿਹੜਾ ਝੰਡੇ ਹੈ ਉਹਨਾਂ ਦੇ ਮਰਨ ਵਰਤ ਦਾ, ਤੇ ਵੱਡੀ ਗਿਣਤੀ 'ਚ ਕਿਸਾਨ ਖਨੌਰੀ ਬਾਰਡਰ ਵੱਲ ਨੂੰ ਜਾ ਰਹੇ ਨੇ, ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਇਉਂ ਟਕਰਾਅ ਵਾਲੀ ਸਥਿਤੀ, ਇਹ ਸਾਰੀ ਗੱਲਬਾਤ ਹੈ ਕੀ ਤੇ ਕਿਵੇਂ ਇਹ ਸਥਿਤੀ ਹੋਰ ਖਰਾਬ ਨਾ ਹੋਵੇ, ਉਹਦੇ ਬਾਰੇ ਵੀ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਮੈਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਜੇ ਆਪਾਂ ਸ਼ੁਰੂ ਕਰੀਏ ਕਿਸਾਨਾਂ ਦੀ, ਅਸਲ ਦੇ ਵਿੱਚ ਸਥਿਤੀ ਸਾਰੇ ਦੇਸ਼ ਦੇ ਵਿੱਚ ਖੇਤੀ ਤਾਂ ਸੰਕਟ ਦੇ ਵਿੱਚ ਹੈ। ਲੱਖਾਂ ਕਿਸਾਨਾਂ ਨੇ ਪਿਛਲੇ ਦਹਾਕੇ 'ਚ ਸੁਸਾਈਡ ਕੀਤਾ, ਖੁਦਕੁਸ਼ੀਆਂ ਕੀਤੀਆਂ ਨੇ। ਕਿਸਾਨਾਂ ਤੇ ਕਰਜ਼ਾ ਚੜ੍ਹਿਆ ਹੈ, ਕਿਸਾਨੀ ਜਿਹੜਾ ਹੈ ਉਹ ਲਾਹੇਵੰਦ ਧੰਦਾ ਤਾਂ ਰਹੀ ਨਹੀਂ ਔਰ ਛੋਟੇ ਕਿਸਾਨ ਬੁਰੀ ਤਰੀਕੇ ਨਾਲ ਆਰਥਿਕ ਸੰਕਟ ਨਾਲ ਜੂਝ ਰਹੇ ਨੇ। ਇਹ ਸਾਰੀ ਸਥਿਤੀ ਦੇ ਵਿੱਚ ਜਦੋਂ ਕਾਰਪੋਰੇਟ ਸੈਕਟਰ ਅਡਾਨੀ ਵਰਗੇ ਬੰਦੇ ਕਿਸਾਨਾਂ ਦੀ ਜ਼ਮੀਨ ਤੇ ਨਿਗਾਹ ਰੱਖਦੇ ਨੇ, ਅਲੱਗ-ਅਲੱਗ ਤਰੀਕੇ ਨਾਲ ਸਰਕਾਰਾਂ ਕਿਸਾਨਾਂ ਦੀ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਉਸ ਵੇਲੇ ਫਿਰ ਅੰਦੋਲਨ ਚੱਲਿਆ ਦੋ ਹਜ਼ਾਰ ਵੀਹ ਦੇ ਵਿੱਚ, ਜਿਹਦੀ ਜਿਹੜੀ ਚੌਥੀ ਵਰ੍ਹੇਗੰਢ ਕੱਲ੍ਹ ਕਿਸਾਨ ਮਨਾ ਕੇ ਹਟੇ ਨੇ। ਉਸ ਵੇਲੇ ਚਲੋ ਤਿੰਨ ਕਾਨੂੰਨ ਤਾਂ ਵਾਪਸ ਹੋ ਗਏ, ਲੇਕਿਨ ਜਿਹੜੀ ਮੇਨ ਮੰਗ ਸੀ ਐਮ ਐਸ ਪੀ ਦੀ, ਜਿਹੜੀ ਕਾਨੂੰਨੀ ਗਰੰਟੀ ਦੀ, ਉਹਦੇ ਬਾਰੇ ਸਰਕਾਰ ਨੇ ਕਿਹਾ ਸੀ ਕਿ ਜਲਦੀ ਕਮੇਟੀ ਬਣਾ ਕੇ ਇਹ 'ਤੇ ਵੀ ਫੈਸਲਾ ਕਰਾਂਗੇ। ਜਦੋਂ ਕਮੇਟੀ ਬਣਾਈ ਗਈ, ਕਿਸਾਨਾਂ ਨੂੰ ਉਹਦੀ ਮੈਂਬਰਸ਼ਿਪ 'ਤੇ ਇਤਰਾਜ਼ ਸੀ, ਕਿਸਾਨਾਂ ਦੀ ਮਰਜ਼ੀ ਮੁਤਾਬਕ ਮੈਂਬਰ ਨਹੀਂ ਲਏ ਗਏ ਅਤੇ ਹਾਲੇ ਉਹ ਮੰਗ ਜਾਂ ਹੋਰ ਮੰਗਾਂ ਉਸੇ ਤਰੀਕੇ ਨਾਲ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ। ਉਸ ਨੂੰ ਉਸ ਇਹ ਤਾਂ ਇੱਕ ਪੱਖ ਹੈ ਕਿ ਕਿਸਾਨ ਲਗਾਤਾਰ ਉਹ ਮੰਗਾਂ ਮੰਗ ਰਹੇ ਨੇ, ਪਰ ਦੂਜਾ ਪੱਖ ਇਹ ਹੈ, ਜਦੋਂ ਕਿਸਾਨਾਂ ਨੇ ਵੀਹ ਦਾ ਜਿਹੜਾ ਮੋਰਚਾ ਜਿੱਤਿਆ, ਜਿਹੜਾ ਡੇਢ ਕੁ ਸਾਲ ਚੱਲਿਆ ਸੀ, ਉਸ ਮੋਰਚੇ ਤੋਂ ਬਾਅਦ ਕਿਸਾਨਾਂ ਦੀ ਚੜ੍ਹਾਈ ਤਾਂ ਬਹੁਤ ਹੋਈ, ਪਰ ਉਤਰਾਈ ਵੀ ਨਾਲ ਦੀ ਨਾਲ ਹੋਈ। ਜਿਹੜਾ ਰਾਜੇਵਾਲ ਸਾਹਿਬ ਨੇ ਚੋਣ ਲੜ ਲਈ ਜਾਂ ਉਹਨਾਂ ਨੂੰ ਸਬਜ਼ ਬਾਗ ਦਿਖਾਏ ਕੇਜਰੀਵਾਲ ਨੇ ਕਿ ਤੈਨੂੰ ਮੁੱਖ ਮੰਤਰੀ ਬਣਾਵਾਂਗੇ, ਜਾਂ ਫਿਰ ਇਉਂ ਕਹੀਏ ਕਿ ਕਿਸਾਨਾਂ ਦੇ ਵਿੱਚ ਧੜੇਬੰਦੀ, ਚੌਧਰ ਦੀ ਭੁੱਖ, ਬੜਾ ਕੁਛ ਸਾਹਮਣੇ ਆਇਆ ਅਤੇ ਕਿਸਾਨ ਜਿਹੜੇ ਆਪਸ 'ਚ ਜਿਹੜਾ ਹੈ ਫੁੱਟ ਦਾ ਸ਼ਿਕਾਰ ਹੋ ਗਏ। ਉਹਨਾਂ 'ਚੋਂ ਦੋ ਧੜੇ ਕਿਸਾਨਾਂ ਦੇ, ਦੋ ਵੱਡੇ ਗਰੁੱਪ, ਇੱਕ ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਹੈ, ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਦੂਜੇ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ, ਜਿਹੜਾ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਸ ਨੂੰ ਕਿਹਾ ਜਾਂਦਾ ਹੈ। ਤੋ ਇਹ ਦੋ ਗਰੁੱਪ ਇਹਨਾਂ ਨੇ ਲਗਾਤਾਰ ਆਪਣੀ ਜਿਹੜੀ ਸਰਗਰਮੀ ਜਾਰੀ ਵੀ ਰੱਖੀ ਔਰ ਅੰਦੋਲਨ ਵੀ ਜਿਹੜਾ ਹੈ ਸ਼ੁਰੂ ਕਰ ਲਿਆ। ਤਕਰੀਬਨ ਸਾਢੇ ਨੌ ਮਹੀਨੇ ਪਹਿਲਾਂ ਤੇਰ੍ਹਾਂ ਫਰਵਰੀ ਨੂੰ ਉਹਨਾਂ ਨੇ ਮੋਰਚਾ ਲਾਇਆ। ਦਿੱਲੀ ਜਾਣਾ ਚਾਹੁੰਦੇ ਸੀ, ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਦੇ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਅਤੇ ਉੱਧਰ ਦੂਜੇ ਪਾਸੇ ਖਨੌਰੀ ਬਾਰਡਰ 'ਤੇ ਇਹਨਾਂ ਨੂੰ ਰੋਕਿਆ ਗਿਆ। ਇਹਨਾਂ ਨੇ ਉੱਥੇ ਮੋਰਚਾ ਲਾਇਆ ਹੋਇਆ ਹੈ। ਇਹ ਸਥਿਤੀ ਹੈ। ਹੁਣ ਜਦੋਂ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਜਾਂ ਕਿਸ ਜਿਹੜੇ ਕਿਸਾਨਾਂ ਦੀਆਂ ਮੰਗਾਂ ਬਾਰੇ ਕੇਂਦਰ ਸਰਕਾਰ ਚੁੱਪ ਹੋ ਗਈ ਹੈ ਕਹਿ ਲਈਏ ਆਪਾਂ, ਲੇਕਿਨ ਤੇਰ੍ਹਾਂ, ਚੌਦਾਂ, ਪੰਦਰਾਂ, ਸੋਲਾਂ ਫਰਵਰੀ ਤੱਕ ਤਾਂ ਬਹੁਤ ਜ਼ਬਰਦਸਤ ਕਿਸਾਨਾਂ 'ਤੇ ਤਸ਼ੱਦਦ ਹੋਇਆ, ਇਹ ਗੱਲ ਮੰਨਣੀ ਪਏਗੀ। ਸ਼ੁਭਕਰਨ ਦੀ ਮੌਤ ਵੀ ਉੱਥੇ ਹੁੰਦੀ ਹੈ। ਕਿਸਾਨਾਂ ਦੇ ਮਨਾਂ ਦੇ ਵਿੱਚ ਉਸ ਗੱਲ ਦਾ ਰੰਜ ਹੈ। ਉਹਨਾਂ ਦੇ ਟਰੈਕਟਰ ਤੋੜੇ ਗਏ, ਲੋਕਾਂ ਦੀਆਂ ਲੱਤਾਂ ਬਾਹਾਂ ਬਹੁਤ ਕੁਛ ਉੱਥੇ ਨੁਕਸਾਨ, ਅੱਖਾਂ ਦਾ ਨੁਕਸਾਨ ਹੋਇਆ, ਜਿਵੇਂ ਗੋਲੇ ਅੱਥਰੂ ਗੈਸ ਦੇ ਸਿੱਟੇ ਗਏ। ਤੋ ਉਹ ਸਾਰੇ ਤੋਂ ਬਾਅਦ ਇਹ ਮੋਰਚਾ ਉਵੇਂ ਚੱਲ ਰਿਹਾ। ਹੁਣ ਇਸ ਦੇ ਵਿੱਚ ਤੇਜ਼ੀ ਲਿਆਉਣ ਲਈ ਫੈਸਲਾ ਇਹ ਹੋਇਆ ਸੀ ਕਿ ਛੱਬੀ ਤਰੀਕ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤਨ 'ਤੇ ਬੈਠਣਗੇ। ਅਤੇ ਫੈਸਲਾ ਇਹ ਵੀ ਹੋਇਆ ਸੀ ਕਿ ਮਰਨ ਵਰਤ ਤੋਂ ਬਾਅਦ ਜੇ ਕਿਸੇ ਦੀ ਸ਼ਹਾਦਤ ਹੋ ਜਾਂਦੀ ਹੈ, ਕਿਸੇ ਵੀ ਕਿਸਾਨ ਲੀਡਰ ਦੀ, ਤਾਂ ਅਗਲਾ ਕਿਸਾਨ ਲੀਡਰ ਮਰਨ ਵਰਤ 'ਤੇ ਬੈਠੂ ਅਤੇ ਉਹਦੀ ਡੈੱਡ ਬੋਡੀ ਉੱਥੇ ਹੀ ਪਈ ਰਹੂ ਔਰ ਇਹ ਸਿਲਸਿਲਾ ਇਸ ਤਰ੍ਹਾਂ ਹੀ ਚੱਲੂਗਾ। ਇਹ ਕਿਸਾਨਾਂ ਨੇ ਫੈਸਲਾ ਕੀਤਾ। ਦੂਜੇ ਪਾਸੇ ਸਰਵਣ ਸਿੰਘ ਪੰਧੇਰ ਦੀ ਜਿਹੜੀ ਫੋਰਮ ਹੈ, ਉਹਨਾਂ ਨੇ ਫੈਸਲਾ ਕੀਤਾ ਕਿ ਛੇ ਤਰੀਕ ਤੱਕ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਦਸ ਦਿਨ ਦਿੱਤੇ, ਤੇ ਫਿਰ ਉਹ ਦਿੱਲੀ ਵੱਲ ਕੂਚ ਕਰਨਗੇ। ਇਸ ਵਾਰ ਉਹ ਟਰੈਕਟਰਾਂ ਤੋਂ ਬਿਨਾਂ ਜਥੇ ਬਣਾ ਕੇ ਜਾਣਗੇ। ਇਹ ਫੈਸਲਾ ਹੋਇਆ ਸੀ। ਹੁਣ ਸਥਿਤੀ ਇਹ ਬਣੀ ਕਿ ਛੱਬੀ ਤਰੀਕ ਨੂੰ ਮਰਨ ਵਰਤ ਬੈਠਣਾ ਸੀ। ਉਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਵਿਰਾਸਤ ਲਿਖਤੀ, ਆਪਣੀ ਚਾਰ ਵਿੱਘੇ ਜਗ੍ਹਾ ਜਿਹੜੀ ਹੈ, ਚਾਰ ਏਕੜ ਜਗ੍ਹਾ ਆਪਣੇ ਪੁੱਤ ਨੂੰ ਦੇਤੀ, ਦੋ ਏਕੜ ਆਪਣੀ ਨੂੰਹ ਨੂੰ ਦੇਤੀ, ਬਾਕੀ ਬਚਦੀ ਜ਼ਮੀਨ ਉਹਨਾਂ ਨੇ ਆਪਣੇ ਪੋਤੇ ਦੇ ਨਾਂ ਲਵਾ ਕੇ ਅਤੇ ਆਪਣੀ ਵਿਰਾਸਤ ਦੇ ਵਿੱਚ ਇਹ ਵੀ ਕਿਹਾ ਕਿ ਜੇ ਮੈਂ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ ਮੇਰਾ ਸੰਸਕਾਰ ਨਹੀਂ ਕਰਨਾ, ਮੇਰੀ ਦੇਹ ਉੱਥੇ ਹੀ ਪਈ ਰਹੇਗੀ। ਪੂਰੀ ਤਿਆਰੀ ਦੇ ਵਿੱਚ ਜਿਹੜਾ ਜਗਜੀਤ ਸਿੰਘ ਡੱਲੇਵਾਲ ਸੀ, ਲੇਕਿਨ ਦੋ ਵੱਜ ਕੇ ਸੰਤਾਲੀ ਮਿੰਟ 'ਤੇ ਪੱਚੀ ਜਾਂ ਛੱਬੀ ਹੋ ਗਈ ਸਵੇਰ ਦੀ, ਅਤੇ ਅਚਾਨਕ ਪੁਲਿਸ ਆਉਂਦੀ ਹੈ, ਦੋ ਢਾਈ ਸੌ ਬੰਦਾ ਉਹਨਾਂ ਨੂੰ ਤੋੜ ਕੇ ਦਰਵਾਜ਼ਾ 'ਤੇ ਲੈ ਜਾਂਦੀ ਹੈ ਖਨੌਰੀ ਤੋਂ ਅਤੇ ਡੀ ਐਮ ਸੀ ਲੈ ਜਾਂਦੀ ਹੈ। ਡੀ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ, ਫਿਰ ਡੀ ਐਮ ਸੀ ਤੋਂ ਜਦੋਂ ਦਵਾਈ ਦੀ ਲਈ ਇੱਕ ਡੀ ਐਸ ਪੀ ਦਾ ਫੋਨ ਆਉਂਦਾ, ਫਿਰ ਪਤਾ ਲੱਗਦਾ ਕਿ ਉਹਨਾਂ ਨੂੰ ਡੀ ਐਮ ਸੀ ਹਸਪਤਾਲ 'ਚ ਲੈ ਕੇ ਗਏ ਨੇ। ਅਤੇ ਉਦੋਂ ਬਾਅਦ ਉਹਨਾਂ ਨਾਲ ਗੱਲ ਹੁੰਦੀ ਹੈ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਇੱਥੇ ਵਰਤ ਸ਼ੁਰੂ ਕਰਤਾ। ਅਤੇ ਦੂਜੇ ਪਾਸੇ ਇਹ ਜਿਹੜੀ ਬਾਰਡਰ 'ਤੇ, ਖਨੌਰੀ ਬਾਰਡਰ 'ਤੇ ਫਿਰ ਜਿਹੜਾ ਨੰਬਰ ਦੋ ਦਾ ਜਿਹਨੇ ਵਰਤ ਰੱਖਣਾ ਸੀ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ, ਸੁਖਜੀਤ ਸਿੰਘ ਹਰਦੋ ਝੰਡੇ ਨੇ, ਉਹਨਾਂ ਨੇ ਵਰਤ ਸ਼ੁਰੂ ਕਰ ਲਿਆ। ਸਾਬਕਾ ਫੌਜੀ ਹੈ, ਪੈਂਤੀ ਸਾਲ ਫੌਜ 'ਚ ਲਾਏ ਨੇ, ਉਦੋਂ ਜਵਾਨ ਜੈ ਜਵਾਨ ਕੀਤੀ, ਹੁਣ ਜੈ ਕਿਸਾਨ ਕਰਨ ਲਈ ਉਹ ਕਹਿੰਦੇ ਮੈਂ ਤਿਆਰ ਬੈਠਾ ਸ਼ਹਾਦਤ ਲਈ। ਕੱਲ੍ਹ ਉਹਨਾਂ ਨੇ ਵਰਤ ਰੱਖ ਲਿਆ, ਹੁਣ ਮਰਨ ਵਰਤ 'ਤੇ ਉਹ ਉੱਥੇ ਬੈਠੇ ਨੇ। ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉੱਥੇ ਖਨੌਰੀ ਬਾਰਡਰ ਵੱਲ ਨੂੰ ਜਾ ਰਹੇ ਨੇ। ਤੇ ਉਹ ਅੱਜ ਕੋਸ਼ਿਸ਼ ਕੀਤੀ ਵੈਸੇ ਮਨਦੀਪ ਸਿੱਧੂ ਅਤੇ ਐਸ ਐਸ ਪੀ ਪਟਿਆਲਾ ਨਾਨਕ ਸਿੰਘ ਨੇ ਕਿ ਗੱਲ ਹੋਵੇ, ਕਹਿੰਦੇ ਨਹੀਂ, ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਓ, ਫਿਰ ਗੱਲ ਕਰਾਂਗੇ। ਅਤੇ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਜਥੇ ਜਿਹੜੇ ਖਨੌਰੀ ਵੱਲ ਨੂੰ ਜਾ ਰਹੇ ਨੇ ਔਰ ਸਿਰਸੇ ਤੋਂ ਵੀ ਵੱਡੀ ਗਿਣਤੀ 'ਚ ਕਿਸਾਨ ਖਨੌਰੀ ਵੱਲ ਆ ਰਹੇ ਨੇ। ਇਸ ਗੱਲ ਦਾ ਜਿਹੜਾ ਹੈ ਸੱਚਮੁੱਚ ਹੀ ਪ੍ਰਸ਼ਾਸਨ ਨੇ ਜਿਸ ਕਾਰਨ ਇਹ ਕੰਮ ਕੀਤਾ ਸੀ, ਉਹ ਤੋਂ ਤਾਂ ਉਹ ਗੱਲ ਤਾਂ ਫਿਰ ਹੋ ਕੇ ਬੈਠ ਗਈ, ਲੋਕ ਖਨੌਰੀ ਇਕੱਠੇ ਹੋ ਰਹੇ ਨੇ। ਦੂਜੇ ਪਾਸੇ ਜਿਹੜੀ ਸਰਕਾਰ ਕਿ ਪੰਜਾਬ ਦੀ ਹੈ, ਉਸ ਨੇ ਇਹ ਐਕਸ਼ਨ ਕਰਕੇ ਕੇਂਦਰ ਸਰਕਾਰ ਜਿਹੜੀ ਹੈ ਉਹ 'ਤੇ ਉਹ 'ਤੇ ਜ਼ਿੰਮੇਵਾਰੀ ਤੋਂ ਪਾਲਾ ਉਹਨਾਂ ਨੇ ਤਾਂ ਟਾਲਾ ਵੱਟ ਲਿਆ, ਲੇਕਿਨ ਇਹ ਸਾਰੀ ਗੱਲ ਹੁਣ ਪੰਜਾਬ ਸਰਕਾਰ 'ਤੇ ਪੈ ਗਈ। ਪੰਜਾਬ ਸਰਕਾਰ ਇਹ ਦੱਸੇ ਵੀ ਕਿਉਂ, ਜਦੋਂ ਕਿ ਮੰਗਾਂ ਕੇਂਦਰ ਬਾਰੇ ਨੇ, ਕਿਸਾਨ ਲੀਡਰ ਲਗਾਤਾਰ ਇਹ ਕਹਿ ਰਹੇ ਨੇ। ਭਗਵੰਤ ਮਾਨ ਇੱਕ ਪਾਸੇ ਤਾਂ ਕਹਿੰਦਾ ਅਸੀਂ ਕਿਸਾਨਾਂ ਨਾਲ ਹਾਂ ਅਤੇ ਦੂਜੇ ਪਾਸੇ ਉਹਨੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਸ ਤਰੀਕੇ ਨਾਲ ਅਰੈਸਟ ਕੀਤਾ, ਅਤੇ ਹਾਲਾਂਕਿ ਜਸਟੀਫਿਕੇਸ਼ਨ ਇਹ ਦਿੱਤੀ ਹੈ ਕਿ ਉਹਦੀ ਸਿਹਤ ਦੇ ਖਿਆਲ ਕਰਕੇ ਕੀਤਾ। ਜੇ ਖਿਆਲ ਕਰਕੇ ਕੀਤਾ ਹੁੰਦਾ ਤਾਂ ਇਸ ਤਰੀਕੇ ਦੀ ਅਰੈਸਟ ਨਾ ਹੁੰਦੀ ਕਿ ਇੱਕ ਐਮ ਪੀ ਜਦੋਂ ਅੱਜ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਐਮ ਪੀ ਲੋਕ ਸਭਾ ਦੇ ਮੈਂਬਰ ਉਹਨਾਂ ਨੂੰ ਮਿਲਣ ਗਏ ਅਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਉਹ ਕਹਿੰਦਾ ਮੈਂ ਬੜੀ ਕੋਸ਼ਿਸ਼ ਕੀਤੀ, ਕਹਿੰਦੇ ਨਹੀਂ ਤੁਸੀਂ ਮਿਲ ਨਹੀਂ, ਕੋਈ ਵੀ ਬੰਦਾ ਜਗਜੀਤ ਸਿੰਘ ਡੱਲੇਵਾਲ ਨੂੰ ਨਹੀਂ ਮਿਲ ਸਕਦਾ। ਹੋਰ ਹਿਰਾਸਤ ਕੀ ਹੁੰਦੀ ਹੈ? ਇਹੀ ਹਿਰਾਸਤ ਹੁੰਦੀ ਹੈ, ਇਹੀ ਗ੍ਰਿਫਤਾਰੀ ਹੁੰਦੀ ਹੈ। ਸੋ ਕਿਸ ਕਾਨੂੰਨ ਦੇ ਅੰਡਰ? ਇਸੇ ਕਰਕੇ ਤਾਂ ਲੋਕ ਕੱਲ੍ਹ ਇਹ ਕਹਿੰਦੇ ਸੁਣੇ ਗਏ ਕਿ ਇੱਕ ਪਾਸੇ ਤਾਂ ਅਸੀਂ ਸੰਵਿਧਾਨ ਦਿਵਸ ਮਨਾ ਰਹੇ ਹਾਂ, ਦੂਜੇ ਪਾਸੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕੋਈ ਵਾਰੰਟ ਨਹੀਂ, ਕੁਛ ਨਹੀਂ, ਧੱਕੇ ਨਾਲ ਤੁਸੀਂ ਚੱਕ ਕੇ ਲੈ ਜਾਓ ਬੰਦੇ ਨੂੰ। ਤੁਹਾਨੂੰ ਸੰਵਿਧਾਨ ਹੱਕ ਦਿੰਦਾ ਹੈ ਕਿ ਤੁਸੀਂ ਅਹਿੰਸਕ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਹੈ ਕੋਈ ਵੀ ਪ੍ਰੋਟੈਸਟ ਕਰ ਸਕਦੇ ਹੋ, ਲੇਕਿਨ ਇੱਥੇ ਕਿਤੇ ਵੀ ਕਿਸਾਨਾਂ ਨੇ ਹਿੰਸਾ ਨਹੀਂ ਕੀਤੀ, ਫਿਰ ਵੀ ਕਿਸਾਨਾਂ ਨੂੰ ਜਿਹੜਾ ਕਿਸਾਨ ਲੀਡਰ ਨੂੰ ਚੱਕ ਕੇ ਲੈ ਗਏ। ਇਸ ਕਿਸਮ ਦੀ ਸਥਿਤੀ ਹੈ। ਇਹ ਤਾਂ ਹੈ ਸਾਰੀ ਕਹਾਣੀ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਐਨਾਲਿਸਿਸ ਕਰ ਲਈਏ ਕਿ ਕਿਸਾਨ ਲੀਡਰਾਂ ਦੀ ਗੱਲ ਹੁਣ ਕਿਉਂ ਨਹੀਂ ਸੁਣੀ ਜਾ ਰਹੀ। ਸਭ ਤੋਂ ਵੱਡੀ ਗੱਲ ਤਾਂ ਕਿਸਾਨਾਂ ਦੇ ਮਾਮਲਾ ਜਿਹੜਾ ਇਹ ਹੈ ਕਿ ਭਾਵੇਂ ਉਹਨਾਂ ਦੀਆਂ ਮੰਗਾਂ ਕਾਮਨ ਨੇ, ਭਾਵੇਂ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਗੱਲ ਸਾਰੇ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਉਗਰਾਹਾਂ ਗਰੁੱਪ ਵੀ ਕਰ ਰਿਹਾ, ਜਿਹੜੀਆਂ ਬੱਤੀ ਜਥੇਬੰਦੀਆਂ ਐਸ ਕੇ ਐਮ 'ਚ ਨੇ ਉਹ ਵੀ ਕਰ ਰਹੀਆਂ ਨੇ, ਇਹ ਦੋਨੇ ਜਿਹੜੇ ਜਥੇਬੰਦੀਆਂ ਨੇ ਜਾਂ ਇਹਨਾਂ ਦੇ ਫੋਰਮ 'ਚ ਜਿਹੜੀਆਂ ਸ਼ਾਮਲ ਜਥੇਬੰਦੀਆਂ ਨੇ ਉਹ ਵੀ ਕਰ ਰਹੀਆਂ ਨੇ। ਕਿਸਾਨਾਂ ਦੇ ਕਰਜ਼ੇ ਦੀ ਗੱਲ, ਕਿਸਾਨਾਂ ਦੇ ਪੈਨਸ਼ਨ ਦੀ ਗੱਲ, ਕਿਸਾਨਾਂ ਦੇ ਜਿਹੜੇ ਮਨਰੇਗਾ ਦੇ ਵਿੱਚ ਸੱਤ ਸੌ ਦਿਹਾੜੀ ਅਤੇ ਦੋ ਸੌ ਘੰਟੇ ਦੀ ਗੱਲ, ਲਗਭਗ ਸਾਰੀਆਂ ਜਿਹੜੀਆਂ ਮੰਗਾਂ ਸੇਮ ਨੇ, ਲੇਕਿਨ ਉਹਨਾਂ 'ਚ ਫੁੱਟ ਬੜੀ ਹੈ ਔਰ ਆਪਸ 'ਚ ਪਾਟੋ ਧਾੜ ਹੋਈਆਂ ਪਈਆਂ ਨੇ, ਚੌਧਰ ਦੀ ਲੜਾਈ ਨਜ਼ਰ ਆਉਂਦੀ ਹੈ, ਇਹ ਵੀ ਦੇਖਣ ਨੂੰ ਮਿਲਿਆ। ਕੁਛ ਜਥੇਬੰਦੀਆਂ ਹੁਣ ਬਲਬੀਰ ਸਿੰਘ ਰਾਜੇਵਾਲ, ਦਰਸ਼ਨ ਡਾਕਟਰ ਦਰਸ਼ਨਪਾਲ, ਹਰਿੰਦਰ ਸਿੰਘ ਲੱਖੋਵਾਲ, ਕਾਦੀਆਂ, ਇਹ ਸਾਰੇ ਇਕੱਠੇ ਤਾਂ ਹੋਏ ਨੇ ਕੱਲ੍ਹ ਜਦੋਂ ਉਹਨਾਂ ਨੇ ਵਰ੍ਹੇਗੰਢ ਮਨਾਈ ਆ। ਹਾਲਾਂਕਿ ਇਹਦਾ ਜਿਹੜਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਦੀ ਨਿੰਦਾ ਕੀਤੀ ਹੈ, ਉਗਰਾਹਾਂ ਨੇ ਵੀ ਕੀਤੀ ਹੈ, ਲੇਕਿਨ ਇਹ ਇਕੱਠੇ ਹੋ ਕੇ ਚੱਲਣ ਨਾ ਹੀ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਕੋਈ ਵੀ ਤਿਆਰ ਉਸ ਤਰੀਕੇ ਨਾਲ ਇਹ ਇੱਕ ਮਿਨੀਮਮ ਜਿਹੜਾ ਹੈ ਕਾਮਨ ਪ੍ਰੋਗਰਾਮ ਬਣਾ ਕੇ ਇਕੱਠੇ ਨਹੀਂ ਹੋ ਰਹੇ। ਔਰ ਜਿੰਨਾ ਚਿਰ ਇਹ ਇਕੱਠੇ ਨਹੀਂ ਹੋਣਗੇ, ਜਾਂ ਸਰਕਾਰਾਂ ਦੀ ਵੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਡਿਫਰੈਂਸਸ ਕ੍ਰੀਏਟ ਕੀਤੇ ਜਾਣ ਜਾਂ ਕੀਤੇ ਹੋਏ ਨੇ ਉਹ ਬਰਕਰਾਰ ਰਹਿਣ, ਕਿਉਂਕਿ ਸਰਕਾਰਾਂ ਦੇ ਵੀ ਬਹੁਤ ਸੈੱਲ ਜਿਹੜੇ ਨੇ ਕਿਸਾਨ ਜਥੇਬੰਦੀਆਂ 'ਚ ਹੁੰਦੇ ਨੇ, ਇਹ ਵੀ ਮੰਨਣ ਵਾਲੀ ਗੱਲ ਹੈ। ਈਵਨ ਦਿੱਲੀ ਜਦੋਂ ਮੋਰਚਾ ਸੀ ਉਦੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਸਰਕਾਰ ਨਾਲ ਰਾਬਤੇ 'ਚ ਸੀ, ਇਹ ਵੀ ਦੇਖਣ ਸੁਣਨ ਨੂੰ ਮਿਲਿਆ। ਕਿਸਾਨਾਂ ਨੇ ਇੱਕ ਦੂਜੇ 'ਤੇ ਇਲਜ਼ਾਮ ਲਾਏ, ਪੈਸੇ ਦੇ ਇਲਜ਼ਾਮ ਲਾਏ, ਕਰੋੜਾਂ ਰੁਪਏ ਦੇ ਇਲਜ਼ਾਮ ਲੱਗੇ। ਸੋ ਕਈ ਕਿਸਮ ਦੀਆਂ ਗੱਲਾਂ 'ਚ ਕਿਸਾਨਾਂ ਦੀ ਫੁੱਟ ਇਸ ਕਮਜ਼ੋਰੀ ਦੀ ਜ਼ਿੰਮੇਵਾਰ ਹੈ, ਇਹ ਗੱਲ ਕਿਸਾਨ ਮੰਨ ਵੀ ਰਹੇ ਨੇ। ਕੱਲ੍ਹ ਮੇਰੀ ਡਿਟੇਲ 'ਚ ਗੱਲ ਹੋਈ ਸੀ ਬੂਟਾ ਸਿੰਘ ਸ਼ਾਦੀਪੁਰ ਨਾਲ, ਉਹ ਕਹਿੰਦਾ ਵੀ ਮੈਂ ਕੋਸ਼ਿਸ਼ ਪਹਿਲਾਂ ਵੀ ਕੀਤੀ, ਹੁਣ ਵੀ ਕਰ ਰਿਹਾ, ਲੇਕਿਨ ਇਹ ਗੱਲ ਮੰਨਣੀ ਪਏਗੀ ਕਿਸਾਨਾਂ ਦੀ ਜਿਹੜੀ ਏਕਤਾ ਜਿੰਨਾ ਚਿਰ ਨਹੀਂ ਹੁੰਦੀ ਉਹਨਾਂ ਦਾ ਪ੍ਰਭਾਵ ਨਹੀਂ ਬਣਨਾ। ਦੂਜੀ ਗੱਲ, ਕਿਸਾਨਾਂ ਨੂੰ ਇਹ ਗੱਲ ਵੀ ਸਮਝ ਲੈਣੀ ਚਾਹੀਦੀ ਹੈ ਕਿ ਬਾਰ-ਬਾਰ ਸੜਕਾਂ ਰੋਕਣੀਆਂ ਜਾਂ ਸੜਕਾਂ 'ਤੇ ਮੋਰਚੇ ਲਾ ਕੇ ਤੇ ਆਮ ਲੋਕਾਂ ਨੂੰ ਜਸਟੀਫਾਈ ਨਹੀਂ ਤੁਸ ਉਹ ਕਰ ਸਕੇ। ਸਰਕਾਰਾਂ ਦੇ ਕੋਲ ਸਾਰਾ ਮੀਡੀਆ ਸਭ ਕੁਛ ਹੈ, ਸਰਕਾਰਾਂ ਇਸ ਗੱਲ 'ਚ ਬਦਨਾਮ ਵੀ ਕਰਦੀਆਂ ਨੇ। ਹੁਣ ਜਿਵੇਂ ਸ਼ੰਭੂ ਬਾਰਡਰ ਜਿਹੜਾ ਰੋਕਿਆ ਹੋਇਆ, ਹਾਲਾਂਕਿ ਸਰਕਾਰ ਨੇ ਰੋਕਿਆ, ਹਰਿਆਣਾ ਸਰਕਾਰ ਨੇ, ਲੇਕਿਨ ਸਾਰੀ ਗੱਲਬਾਤ ਕਿਸਾਨਾਂ 'ਤੇ ਪੈਂਦੀ ਹੈ ਵੀ ਤੁਸੀਂ ਐਜੀਟੇਸ਼ਨ ਕੀਤੀ ਤਾਂ ਜਿਹੜੇ ਆਮ ਲੋਕ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਟੇਢੇ ਮੇਢੇ ਰਸਤਿਆਂ ਨਾਲ, ਕੱਚੇ ਰਸਤਿਆਂ ਨਾਲ ਆਉਂਦੇ ਨੇ ਇੱਕ ਦੂਜੇ ਤੋਂ, ਜਿਹੜੀ ਪੰਜਾਬ ਤੋਂ ਹਰਿਆਣਾ, ਹਰਿਆਣਾ ਤੋਂ ਪੰਜਾਬ, ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਅੰਦਰੋਂ ਅੰਦਰ ਕਿਸਾਨਾਂ ਦੇ ਪ੍ਰਤੀ ਨਾਰਾਜ਼ਗੀ ਉਹਨਾਂ ਦੇ ਮਨ 'ਚ ਹੁੰਦੀ ਹੈ। ਕਿਉਂਕਿ ਕਿਸਾਨ ਤਾਂ ਇਹ ਕਹਿੰਦੇ ਨੇ ਕਿ ਅਸੀਂ ਤਾਂ ਰੋਕੀ ਨਹੀਂ, ਸੜਕਾਂ ਤਾਂ ਰੋਕੀਆਂ ਨੇ ਸਰਕਾਰ ਨੇ, ਗੱਲ ਹੈ ਵੀ ਸੱਚੀ, ਪਰ ਇਹ ਗੱਲ ਵੀ ਸਹੀ ਹੈ ਕਿ ਕਿਸਾਨ ਜਦੋਂ ਬਾਰ-ਬਾਰ ਸੜਕਾਂ ਰੋਕਦੇ ਨੇ, ਲੋਕ ਇਹਨਾਂ ਤੋਂ ਆਮ ਵਰਗ, ਸ਼ਹਿਰੀ ਵਰਗ ਦੁਖੀ ਹੋ ਗਿਆ। ਇਹਦਾ ਵੀ ਕੋਈ ਨਾ ਕੋਈ ਜਸਟੀਫਿਕੇਸ਼ਨ ਕਿਸਾਨਾਂ ਨੂੰ ਲੱਭਣੀ ਪਏਗੀ, ਨਹੀਂ ਤਾਂ ਫਿਰ ਆਉਣ ਵਾਲੇ ਟਾਈਮ 'ਚ ਇਸ ਕਿਸਮ ਦੇ ਵੀ ਜਿਹੜਾ ਹੈ ਉਹਨਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਹੁਣ ਜਿਸ ਤਰ੍ਹਾਂ ਖਨੌਰੀ ਬਾਰਡਰ 'ਤੇ ਇਹ ਮਰਨ ਵਰਤ ਸ਼ੁਰੂ ਹੋਇਆ, ਜਿਸ ਤਰ੍ਹਾਂ ਦੀ ਸਟ੍ਰੈਟਜੀ ਹੈ, ਲੜੀ ਹੈ ਜਿਸ ਤਰ੍ਹਾਂ ਦੀ ਸ਼ੁਰੂ ਕੀਤੀ ਕਿ ਜੇ ਇੱਕ ਬੰਦੇ ਦੀ ਸ਼ਹਾਦਤ ਹੋ ਜਾਂਦੀ ਹੈ, ਉਹਦੀ ਡੈੱਡ ਬੋਡੀ ਉੱਥੇ ਰਹੇਗੀ, ਦੂਜਾ ਬੰਦਾ ਬੈਠ ਜਾਏਗਾ। ਹੁਣ ਤੀ ਦੋ ਤਾਂ ਬੈਠ ਹੀ ਗਏ, ਤੀਜਾ ਬੰਦਾ ਜਿਹੜਾ ਇੰਦਰਜੀਤ ਸਿੰਘ ਤਿਆਰ ਬੈਠਾ ਕਿ ਜੇ ਇੱਧਰੋਂ ਕਿਸੇ ਦੀ ਸ਼ਹਾਦਤ ਹੁੰਦੀ ਹੈ, ਤੀਜਾ ਉਹਨੇ ਵਰਤ ਰੱਖਣਾ। ਸੋ ਇਹ ਸਿਲਸਿਲਾ ਉਵੇਂ ਚੱਲੂਗਾ। ਕਿਸਾਨ ਪਹਿਲਾਂ ਹੀ ਬਹੁਤ ਦੁਖੀ ਨੇ, ਮਰਨ ਮਰਾਉਣ ਦੀ ਉਹਨਾਂ ਦੇ ਵਿੱਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹ ਕੋਈ ਡਰ ਉਹਨਾਂ 'ਚ ਨਜ਼ਰ ਆਉਂਦਾ, ਇਸ ਤਰ੍ਹਾਂ ਦੀ ਦੇਖਣ ਨੂੰ ਨਹੀਂ ਮਿਲਿਆ। ਹੁਣ ਤਾਂ ਸਿਰਫ ਸਰਕਾਰਾਂ ਨੂੰ ਚਾਹੀਦਾ ਕਿ ਉਹ ਥੋੜ੍ਹੀ ਜਿਹੀ ਗੰਭੀਰਤਾ ਨਾਲ ਇਹ ਸਾਰੀ ਗਵਾ- ਗੱਲਬਾਤ ਨੂੰ ਸੋਚਣ। ਜੇ ਉਹ ਗੱਲਬਾਤ ਨੂੰ ਸਹੀ ਤਰੀਕੇ ਨਾਲ ਸੋਚਣਗੇ ਤਾਂ ਹੀ ਗੱਲ ਜਿਹੜੀ ਹੈ ਸਿਰੇ ਲੱਗੂਗੀ, ਨਹੀਂ ਸਥਿਤੀ ਖਰਾਬ ਹੋ ਸਕਦੀ ਹੈ। ਅਸੀਂ ਤਾਂ ਆਸ ਤੇ ਅਰਦਾਸ ਕਰਦੇ ਹਾਂ ਕਿ ਸਾਰੀ ਸਥਿਤੀ ਠੀਕ ਰਹੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।